ਸਭ ਗੋਪ ਨਿਵਾਇ ਕੈ ਸੀਸ ਚਲੇ, ਚੱਲ ਕੇ ਫਿਰ ਵਿਪਨ ਕੇ ਘਰ ਆਏ। ਸਾਰੇ ਗਵਾਲ ਬਾਲਕ ਕਾਨਾ ਅੱਗੇ ਸੀਸ ਨਿਵਾ ਕੇ ਚੱਲ ਪਏ ਅਤੇ ਚੱਲਦੇ ਹੋਏ ਬ੍ਰਾਹਮਣਾਂ ਦੇ ਘਰ ਪਹੁੰਚ ਗਏ। ਜਾਏ ਤਬੈ ਤਿਨ ਕੀ ਪਤਨੀ ਪਹਿ, ਕਾਨੈ ਤਬੈ ਚੁਦਵਾਨ ਜਤਾਏ। ਜਦੋਂ ਜਾ ਕੇ ਉਹਨਾਂ ਦੀਆਂ ਇਸਤਰੀਆਂ ਨੂੰ ਕਾਨ੍ਹਾ ਦੇ ਭੁੱਖੇ ਹੋਣ ਦੀ ਗੱਲ ਦੱਸ ਦਿੱਤੀ। ਤੋ ਸੁਨ ਬਾਤ ਸਭੈ ਪਤਨੀ, ਦਿਜ ਠਾਂਡ ਪਈ ਉਠ ਆਨੰਦ ਪਾਏ। ਗੱਲ ਸੁਣਦਿਆਂ ਹੀ ਸਾਰੀਆਂ ਬ੍ਰਾਹਮਣ ਪਤਨੀਆਂ ਉੱਠ ਖੜੋਤੀਆਂ ਅਤੇ ਆਨੰਦਿਤ ਹੋ ਗਈਆਂ। ਧਾਏ ਚਲੀ ਹਰ ਕੇ ਮਿਲਬੇ, ਕਹੋ ਆਨੰਦ ਕੈ ਦੁਖ ਦੂਰ ਨਸਾਏ। ਕ੍ਰਿਸ਼ਨ ਨੂੰ ਮਿਲਣ ਲਈ ਭੱਜ ਪਈਆਂ, ਆਨੰਦ ਕਾਰਨ ਉਹਨਾਂ ਦੇ ਦੁੱਖ ਦੂਰ ਹੋ ਗਏ। ਵਿਪਨ ਕੀ ਬਰਜੀ ਨਾ ਰਹੀ, ਤ੍ਰੈ ਕਾਨਾ ਹਰ ਕੇ ਮਿਲਬੇ ਕਹੋ ਧਾਈ। ਬ੍ਰਾਹਮਣਾਂ ਨੇ ਰੋਕਿਆ ਵੀ, ਉਹਨਾਂ ਦੀਆਂ ਇਸਤਰੀਆਂ ਨਾ ਰੁਕੀਆਂ ਅਤੇ ਕਾਨ੍ਹਾ ਨੂੰ ਮਿਲਣ ਲਈ ਭੱਜ ਤੁਰੀਆਂ। ਏਕ ਪਰੀ ਉਠ ਮਾਰਗ ਮੈਂ, ਇਕ ਦੇਹ ਰਹੀ ਜੀ ਦੇਹ ਪੁਜਾਈ। ਇੱਕ ਉੱਠ ਕੇ ਰਾਹੇ ਪੈ ਗਈਆਂ ਅਤੇ ਇੱਕ ਜੋ ਰੋਕ ਦਿੱਤੀਆਂ ਗਈਆਂ, ਉਹਨਾਂ ਦੀਆਂ ਦੇਹਾਂ ਉੱਥੇ ਰਹਿ ਗਈਆਂ, ਪਰ ਆਤਮਾਵਾਂ ਕ੍ਰਿਸ਼ਨ ਕੋਲ ਪੁੱਜ ਗਈਆਂ। ਤਾਂ ਛਬ ਕੀ ਅਤ ਹੀ ਉਪਮਾ, ਕਬ ਨੈ ਮੁਖ ਤੇ ਇਮ ਭਾਖ ਸੁਨਾਈ। ਉਸ ਸ਼ੋਭਾ ਦੀ ਸੁੰਦਰ ਉਪਮਾ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਕਹਿ ਕੇ ਸੁਣਾਈ। ਜੋਰ ਸਿਉ ਜਿਉ ਬਹਿਤੀ ਸਰਤਾ, ਨ ਰਹੈ ਹਟਕੀ ਭੁਸ ਭੀਤ ਬਨਾਈ। ਕਿ ਜ਼ੋਰ ਨਾਲ ਵਗਣ ਵਾਲੀ ਨਦੀ ਵਿੱਚ ਤੂੜੀ ਦੀ ਕੰਧ ਰੁਕੀ ਨਹੀਂ ਰਹਿ ਸਕਦੀ। ਧਾਏ ਸਭੈ ਹਰ ਕੇ ਮਿਲਬੇ, ਕਹੋ ਵਿਪਨ ਕੀ ਪਤਨੀ ਬੜ ਭਾਗਣ। ਬ੍ਰਾਹਮਣਾਂ ਦੀਆਂ ਵੱਡਭਾਗਣ ਇਸਤਰੀਆਂ ਕ੍ਰਿਸ਼ਨ ਨੂੰ ਮਿਲਣ ਲਈ ਸਾਰੀਆਂ ਭੱਜ ਪਈਆਂ। ਚੰਦਰਮੁਖੀ ਮ੍ਰਿਗ ਸੇ ਦ੍ਰਿਗਣੀ, ਕਬ ਸਿਆਮ ਚਲੀ ਹਰ ਕੇ ਪਗ ਲਾਗਨ। ਜੋ ਚੰਦਰਮਾ ਵਰਗੇ ਮੁਖ ਵਾਲੀਆਂ ਅਤੇ ਹਿਰਨ ਜਿਹੀਆਂ ਅੱਖਾਂ ਵਾਲੀਆਂ ਹਨ। ਕਵੀ ਸਿਆਮ ਕਹਿੰਦੇ ਹਨ, ਉਹ ਕ੍ਰਿਸ਼ਨ ਦੇ ਚਰਨੀ ਲੱਗਣ ਲਈ ਚੱਲ ਪਈਆਂ। ਹੈ ਸੁਭ ਅੰਗ ਸਭੇ ਜਿਨ ਕੇ, ਨਾ ਸਕੈ ਜਿਨ ਕੀ ਬ੍ਰਹਮਾ ਗਨਤਾ ਗਨ। ਜਿਨ੍ਹਾਂ ਦੇ ਸਾਰੇ ਅੰਗ ਸ਼ੁਭ ਹਨ ਅਤੇ ਜਿਨ੍ਹਾਂ ਦੇ ਸ਼ੁਭ ਅੰਗਾਂ ਦੀ ਗਿਣਤੀ ਬ੍ਰਹਮਾ ਵੀ ਨਹੀਂ ਕਰ ਸਕਦਾ। ਭੌਨਣ ਤੇ ਸਭ ਇਉ ਨਿਕਰੀ, ਜਿਮ ਮੰਤਰ ਪੜੇ ਨਿਕਰੈ ਬਹੁ ਨਾਗਨ।
ਘਰਾਂ ਵਿੱਚੋਂ ਉਹ ਇਸਤਰੀਆਂ ਇਉਂ ਨਿਕਲੀਆਂ ਹਨ ਜਿਵੇਂ ਮੰਤਰ ਪੜ੍ਹਨ ਨਾਲ ਬਹੁਤ ਸਾਰੀਆਂ ਨਾਗਣਾਂ ਨਿਕਲ ਆਉਂਦੀਆਂ ਹਨ। ਦੋਹਰਾ। ਹਰ ਕੋ ਆਨਣ ਦੇਖ ਕੈ ਭਈ ਸਭਨ ਕੋ ਚੈਨ। ਸ਼੍ਰੀ ਕ੍ਰਿਸ਼ਨ ਦੇ ਮੁਖ ਨੂੰ ਵੇਖ ਕੇ ਸਾਰਿਆਂ ਨੂੰ ਚੈਨ ਪ੍ਰਾਪਤ ਹੋ ਗਿਆ। ਨਿਕਟ ਤ੍ਰਿਆ ਕੋ ਪਾਏ ਕੈ ਪਰਤ ਚੈਨ ਪਰ ਮੈਨ। ਜਿਵੇਂ ਕਾਮਾਤੁਰ ਵਿਅਕਤੀ ਨੂੰ ਨੇੜਿਓਂ ਹੀ ਇਸਤਰੀ ਪ੍ਰਾਪਤ ਕਰਨ ਤੇ ਸੁੱਖ ਮਿਲਦਾ ਹੈ। ਸਵਈਆ। ਕੋਮਲ ਕੰਜ ਸੇ ਫੂਲ ਰਹੇ, ਦ੍ਰਿਗ ਮੋਰ ਕੇ ਪੰਖ ਸਿਰ ਉੱਪਰ ਸੋਹੈ। ਜਿਨ੍ਹਾਂ ਦੀਆਂ ਅੱਖਾਂ ਕਮਲ ਦੇ ਫੁੱਲ ਵਰਗੀਆਂ ਕੋਮਲ ਹਨ ਅਤੇ ਸਿਰ ਉੱਤੇ ਮੋਰ ਦੇ ਖੰਭਾਂ ਦਾ ਮੁਕਟ ਸੋਭ ਰਿਹਾ ਹੈ। ਹੈ ਬਰਨੀ ਸਰਸੀ ਪਰਟੇ, ਤਨ ਆਨਣ ਪੈ ਸਸ ਕੋਟਿਕ ਕੋਹੈ। ਅਤੇ ਜਿਨ੍ਹਾਂ ਦੀਆਂ ਪਲਕਾਂ ਬਰਨੀ ਤੀਰਾਂ ਵਰਗੀਆਂ ਹਨ, ਭਰਵੱਟੇ ਧਨੁਸ਼ ਜਿਹੇ ਅਤੇ ਮੁਖੜੇ ਦੀ ਸੁੰਦਰਤਾ ਦੇ ਸਾਹਮਣੇ ਕਰੋੜਾਂ ਚੰਦਰਮੇ ਕੀ ਹਨ। ਮਿੱਤਰ ਕੀ ਬਾਤ ਕਹਾ ਕਹੀਏ, ਜਿਹ ਕੋ ਪਖ ਕੈ ਰਿਪ ਕੋ ਮਨ ਮੋਹੈ। ਮਿੱਤਰ ਦੀ ਗੱਲ ਤਾਂ ਕੀ ਕਹਿਣੀ ਹੈ, ਜਿਸ ਨੂੰ ਵੇਖ ਕੇ ਵੈਰੀ ਦਾ ਮਨ ਵੀ ਮੋਹਿਆ ਜਾਂਦਾ ਹੈ। ਮਾਨੋ ਲੈ ਸਿਵ ਕੇ ਰਿਪ ਆਪ ਦਿਓ, ਬਿਧਨਾ ਰਸ ਯਾਹੇ ਨਿਚੋਹੈ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸ਼ਿਵ ਦੇ ਵੈਰੀ ਕਾਮਦੇਵ ਨੇ ਆਪ ਸੁੰਦਰਤਾ ਦਾ ਰਸ ਨਿਚੋੜ ਕੇ ਵਿਧਾਤਾ ਨੂੰ ਦਿੱਤਾ ਹੋਵੇ ਕਿ ਉਹ ਕ੍ਰਿਸ਼ਨ ਦਾ ਸਰੀਰ ਬਣਾਏ। ਗਵਾਰ ਕੇ ਹਾਥ ਪੈ ਹਾਥ ਧਰੇ, ਹਰ ਸਿਆਮ ਕਹੈ ਤੁਰ ਕੇ ਤਰ ਠਾਢੇ। ਕਵੀ ਸ਼ਿਆਮ ਕਹਿੰਦੇ ਹਨ, ਸ਼੍ਰੀ ਕ੍ਰਿਸ਼ਨ ਗਵਾਲ ਬਾਲਕਾਂ ਦੇ ਹੱਥ ਉੱਤੇ ਹੱਥ ਧਰੇ ਬ੍ਰਿਛਾਂ ਦੇ ਹੇਠਾਂ ਖੜੋਤਾ ਹੈ। ਪਾਟ ਕੋ ਪਾਟ ਧਰੇ ਪੀਅਰੋ, ਉਰ ਦੇਖ ਜਿਸੈ ਅਤ ਆਨੰਦ ਬਾਢੇ। ਰੇਸ਼ਮ ਦੇ ਪੀਲੇ ਬਸਤਰ ਸਰੀਰ ਉੱਤੇ ਧਾਰਨ ਕੀਤੇ ਹੋਏ ਹਨ, ਜਿਸ ਨੂੰ ਵੇਖ ਕੇ ਬਹੁਤ ਆਨੰਦ ਵੱਧਦਾ ਹੈ। ਤਾਂ ਛਬ ਕੀ ਅਤ ਹੀ ਉਪਮਾ, ਕਬ ਜਿਉ ਚੁਨ ਲਈ ਤਿਸ ਕੋ ਚੁਨ ਕਾਢੈ। ਉਸ ਦ੍ਰਿਸ਼ ਦੀ ਅਤ ਸੁੰਦਰ ਉਪਮਾ ਕਵੀ ਨੇ ਜਿਵੇਂ ਚੁਣੀ ਹੈ, ਉਸ ਨੂੰ ਚੁਣ ਕੇ ਕੱਢ ਲਿਆ ਹੈ। ਮਾਨੋ ਪਾਵਸ ਕੀ ਰੁੱਤ ਮੈਂ ਚਪਲਾ ਚਮਕੀ ਘਨ ਸਾਵਣ ਗਾਢੇ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਬਰਖਾ ਦੀ ਰੁੱਤ ਅੰਦਰ ਸਾਵਣ ਦੇ ਕਾਲੇ ਬੱਦਲਾਂ ਵਿੱਚ ਬਿਜਲੀ ਚਮਕੀ ਹੋਵੇ। ਲੋਚਨ ਕਾਨੈ ਨਿਹਾਰ ਤ੍ਰਿਆ, ਦਿਜ ਰੂਪ ਕੈ ਪਾਨ ਮਹਾ ਮਤ ਹੋਈ। ਕ੍ਰਿਸ਼ਨ ਦੀਆਂ ਅੱਖਾਂ ਨੂੰ ਵੇਖ ਕੇ ਬ੍ਰਾਹਮਣ ਇਸਤਰੀਆਂ ਉਸ ਦੇ ਰੂਪ ਦਾ ਪਾਨ ਕਰਕੇ ਬਹੁਤ ਮਸਤ ਹੋ ਗਈਆਂ ਹਨ।
ਹੋਏ ਗਈ ਤਨ ਮੈਂ ਗ੍ਰਹਿ ਕੀ ਸੁਧ, ਯੋ ਉਡਗੀ ਜਿਮ ਪੌਨ ਸੋ ਰੂਈ। ਉਹਨਾਂ ਦੇ ਸਰੀਰ ਵਿੱਚੋਂ ਘਰ ਦੀ ਸੁੱਧ ਇੰਜ ਉੱਡ ਗਈ ਹੈ ਜਿਵੇਂ ਹਵਾ ਨਾਲ ਰੂੰ ਉੱਡ ਜਾਂਦੀ ਹੈ। ਸਿਆਮ ਕਹੈ ਤਿਨ ਕੋ ਬਿਰਹਾਗਨ, ਯੋ ਭਰਕੀ ਜਿਮ ਤੇਲ ਸੋ ਧੂਈ। ਸ਼ਿਆਮ ਕਵੀ ਕਹਿੰਦੇ ਹਨ, ਉਹਨਾਂ ਦੀ ਵਿਯੋਗ ਦੀ ਅੱਗ ਇੰਜ ਭੜਕ ਪਈ ਹੈ ਜਿਵੇਂ ਤੇਲ ਪੈਣ ਨਾਲ ਅਗਨੀ ਭੜਕ ਪੈਂਦੀ ਹੈ। ਜਿਉ ਟੁਕਰਾ ਪਿਕ ਚੁੰਬਕ ਡੋਲਤ, ਬੀਚ ਮਨੋ ਜਲ ਲੋਹ ਕੀ ਸੂਈ। ਉਹਨਾਂ ਦੀ ਅਜਿਹੀ ਦਸ਼ਾ ਹੋ ਗਈ ਮਾਨੋ ਚੁੰਬਕ ਪੱਥਰ ਦੇ ਟੁਕੜੇ ਨੂੰ ਵੇਖ ਕੇ ਪਾਣੀ ਵਿੱਚ ਲੋਹੇ ਦੀ ਸੂਈ ਡੋਲਣ ਲੱਗ ਜਾਂਦੀ ਹੋਵੇ। ਕਾਨੈ ਕੈ ਰੂਪ ਨਿਹਾਰ ਤ੍ਰਿਆ, ਦਿਜ ਪ੍ਰੇਮ ਬਢਿਓ ਦੁਖ ਦੂਰ ਭਏ ਹੈ। ਸ਼੍ਰੀ ਕ੍ਰਿਸ਼ਨ ਦਾ ਰੂਪ ਵੇਖ ਕੇ ਬ੍ਰਾਹਮਣ ਇਸਤਰੀਆਂ ਦਾ ਪ੍ਰੇਮ ਵੱਧ ਗਿਆ ਹੈ ਅਤੇ ਦੁੱਖ ਦੂਰ ਹੋ ਗਿਆ ਹੈ। ਭੀਖਮ ਮਾਤ ਕੋ ਜਿਉ ਪਰਸੇ, ਛਿਨ ਮੈਂ ਸਭ ਪਾਪ ਬਿਲਾਏ ਗਏ ਹੈ। ਜਿਵੇਂ ਭੀਸ਼ਮ ਦੀ ਮਾਤਾ ਗੰਗਾ ਦੀ ਛੋਹ ਨਾਲ ਛਿਨ ਭਰ ਵਿੱਚ ਹੀ ਸਾਰੇ ਪਾਪ ਚਲੇ ਜਾਂਦੇ ਹਨ। ਆਨਣ ਦੇਖ ਕੇ ਸਿਆਮ ਘਨੋ, ਚਿਤ ਬੀਚ ਬਸਿਓ ਦ੍ਰਿਗ ਮੂਦ ਲਏ ਹੈ। ਸ਼ਿਆਮ ਕਾਨ੍ਹਾ ਦੇ ਬੱਦਲ ਵਰਗੇ ਮੁਖੜੇ ਨੂੰ ਵੇਖ ਕੇ ਚਿੱਤ ਵਿੱਚ ਵਸਾ ਲਿਆ ਹੈ ਅਤੇ ਅੱਖਾਂ ਬੰਦ ਕਰ ਲਈਆਂ ਹਨ। ਜਿਉ ਧਨਵਾਨ ਮਦੋ ਧਨ ਕੋ, ਧਰ ਅੰਦਰ ਧਾਮ ਕਿਵਾਰ ਦਏ ਹੈ। ਮਾਨੋ ਧਨਵਾਨ ਵਿਅਕਤੀ ਨੇ ਧਨ ਨੂੰ ਅੰਦਰ ਰੱਖ ਕੇ ਘਰ ਦੇ ਦਰਵਾਜ਼ੇ ਬੰਦ ਕਰ ਲਏ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।